तरनतारन ब्लॉक के गांव बलेर में उस समय शोक की लहर छा गई जब एक युवक जगरूप सिंह पुत्र हरदयाल सिंह निवासी बलेर, उम्र लगभग 27 वर्ष, जैसलमेर में करंट लगने से ड्यूटी के दौरान शहीद हो गए। करीब 6 साल पहले सेना में हुए थे भर्ती। जब उनका पार्थिव शरीर उनके पैतृक गांव बलेर पहुंचा तो परिवार का दर्द देखा नहीं गया और परिवार का रो रो कर बुरा हाल था और पूरा गांव भावुक था।
ਨਹੀਂ ਬੱਤੀ ਲੱਗ ਕੇ ਮਰਿਆ ਮੇਰਾ ਵੀਰ। ਨਹੀਂ ਵੇਖੋ, ਉਹਦੇ ਮੂੰਹ ਚੋਂ ਲਹੂ ਨਿਕਲਿਆ ਜੇ। ਬੱਤੀ ਦਾ ਝੂਠ ਜੇ, ਬੱਤੀ ਦਾ ਝੂਠ ਜੇ। ਨਹੀਂ ਮਰਿਆ ਬੱਤੀ ਲੱਗ ਕੇ, ਤੁਹਾਨੂੰ ਕੋਲ ਦਾ ਬੱਤੀ ਲੱਗ ਕੇ ਮਰਿਆ ਏ।
ਗੁਰਪ੍ਰੀਤ ਆ ਮੇਰਾ ਨਾਮ।
ਤੇ ਕੀ ਘਟਨਾ ਵਾਪਰੀ?
ਏਦਾਂ ਹੀ ਸਾਨੂੰ ਫੋਨ ਹੀ ਆਇਆ ਏ, ਕਹਿੰਦੇ ਆ ਏਦਾਂ ਪਤਾ ਨਹੀਂ ਜਾਗਰੂਕ ਠੀਕ ਨਹੀਂ ਆ, ਸੀਰੀਅਸ ਆ, ਤੇ ਸਾਨੂੰ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਏ।
ਤੇ ਕੀ ਲੱਗਦਾ ਤੁਹਾਡਾ ਜੀ?
ਮੇਰਾ ਭਰਾ ਹੀ ਆ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਫੌਜ ਭਰਤੀ?
ਮੈਨੂੰ 5 ਕੁ ਸਾਲ ਹੋ ਚੱਲੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ, ਅਸੀਂ ਘਰੇ ਹਾਂ ਆਪਦੇ, ਸਾਨੂੰ ਫੋਨ ਆਇਆ ਏ।
ਅੱਛਾ ਜੀ।
ਕਹਿੰਦੇ ਜਾਗਰੂਕ ਨੂੰ ਪਤਾ ਨਹੀਂ ਸੀਰੀਅਸ ਆ, ਹਸਪੀਟਲ ਆ।
ਇਹਦੀ ਮੈਰਿਜ ਨਹੀਂ?
ਨਹੀਂ, ਮੈਰਿਜ ਨਹੀਂ ਅਜੇ ਹੋਈ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਭਰਾ ਦੀ ਯਾਦਗਾਰੀ 'ਚ ਕੋਈ ਗੇਟ ਬਣਾਇਆ ਜਾਵੇ, ਕੁਝ ਕੀਤਾ ਜਾਵੇ, ਜਿਹੜੀ ਉਹਦੀ ਯਾਦਗਾਰੀ ਰਵੇ, ਉਹਦੀ ਯਾਦਗਾਰੀ ਦੇ ਵਿੱਚ ਕੁਝ ਬਣਾਇਆ ਜਾਵੇ।
ਹਾਂਜੀ, ਸਰਬਜੀਤ।
ਬਾਬੇ, ਕੀ ਦੁਰਘਟਨਾ ਵਾਪਰੀ ਜੀ?
ਆਪਾਂ ਨਾ ਪਤਾ ਨੀ ਕੀ ਬਣ ਗਈ।
ਕੀ ਨਾਮ ਮੁੰਡੇ ਦਾ ਜੀ?
ਹਾਂਜੀ।
ਕੀ ਨਾਮ ਹੈ ਮੁੰਡੇ ਦਾ?
ਮੁੰਡੇ ਦਾ ਜਗਰੂਪ ਸਿੰਘ।
ਤੇ ਇਹ ਭਰਤੀ ਹੋਏ ਕਿੰਨਾ ਚਿਰ ਹੋ ਗਿਆ ਜੀ?
6 ਕੁ ਸਾਲ ਹੋਏ।
ਅੱਛਾ, 6 ਸਾਲ। ਵਿਆਹ ਆ?
ਨਹੀਂ, ਅਜੇ ਮੰਗਿਆ ਹੀ।
ਅੱਛਾ, ਤੇ ਉਹ ਕੀ ਗੱਲ ਕੀ ਸਾਰੀ ਗੱਲ ਕੀ ਹੋਈ?
ਗੱਲ ਪਤਾ ਨੀ ਕੀ ਹੋਈ ਆ। ਹਾਏ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਫੋਨ ਹੀ ਆਇਆ ਭਾਜੀ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਗੇਟ ਗੂਟ ਬਣਾ ਦੇਣਾ, ਜਾਣਕਾਰੀ ਬਣਾ ਦੇਣ ਸਾਡੀ, ਆਉਂਦੇ ਜਾਂਦੇ ਹੀ ਵੇਖਾਂਗੇ। ਹਾਂਜੀ।
ਹਾਂਜੀ, ਨਾਇਬ ਸੂਬੇਦਾਰ ਸਤਨਾਮ ਸਿੰਘ, 31 ਮੀਡੀਅਮ ਰੈਜੀਮੈਂਟ।
ਅੱਛਾ ਜੀ।
ਔਰ ਮੇਰੀ ਯੂਨਿਟ ਦਾ ਜਵਾਨ ਸੀਗਾ।
ਤੇ ਕੀ ਗੱਲ, ਕੀ ਕਾਰਨ ਬਣਿਆ ਜੀ?
ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸੀਓ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ, ਤੇ ਅਚਾਨਕ ਵਾਟਰ ਬੋਜ਼ਰ ਤੋਂ ਪਾਣੀ ਭਰ ਰਹੇ ਸੀ ਤੇ ਪਾਣੀ ਭਰਦਾ ਕਿਤੇ ਇਹਨਾਂ ਨੂੰ ਕਰੰਟ ਦੀ ਸ਼ਾਟ ਲੱਗ ਗਈ।
ਤੇ ਕੀ ਸਨਮਾਨ ਦਿੱਤਾ ਜਾ ਰਿਹਾ ਜੀ ਇਹਨਾਂ ਨੂੰ?
ਹਾਂਜੀ।
ਕੀ ਸਨਮਾਨ ਦਿੱਤਾ ਜਾ ਰਿਹਾ?
ਇਹ ਜੀ ਅਜੇ ਗੱਲ ਕਰਕੇ ਅਸੀਂ ਦੱਸਾਂਗੇ ਕੀ ਸਨਮਾਨ ਦੇ ਜੋ ਵੀ ਹੋਊਗਾ, ਜੋ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਊਗੀ, ਉਹ ਅਰੇਂਜਮੈਂਟ ਇਹਨਾਂ ਵਾਸਤੇ ਕਰੂਗੀ।
ਸ਼ਹੀਦ ਦਾ ਦਰਜਾ, ਸ਼ਹੀਦ ਦਰਜਾ ਦਿੱਤਾ ਗਿਆ ਜੀ?
ਹਾਂਜੀ, ਇਹ ਦਿੱਤਾ ਜਾਊਗਾ ਜੀ।
ਇੱਕ ਸਰ, ਪਰਿਵਾਰ ਦੀ ਮੰਗ ਹੈ ਕਿ ਯਾਦਗਾਰੀ ਗੇਟ ਬਣਾਇਆ ਜਾਵੇ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹਨਾਂ ਨਾਲ ਗੱਲ ਕਰਾਂਗੇ ਅਸੀਂ, ਔਰ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ, ਹੋਣਾ ਚਾਹੀਦਾ ਜ਼ਰੂਰ, ਕਿਉਂਕਿ ਯਾਦਗਾਰ ਸ਼ਹੀਦ ਦੀ ਬਹੁਤ ਜ਼ਰੂਰੀ ਹੈ।
ਮੈਂ ਕਵੀਸ਼ਰ ਭਾਈ ਬਗੀਚਾ ਸਿੰਘ ਬਲੇਰ, ਇਹੀ ਨਗਰ ਹੈ ਮੇਰਾ। ਮੇਰਾ ਭਤੀਜਾ ਲੱਗਦਾ ਸੀ ਇਹ ਭਾਈ ਜਗਰੂਪ ਸਿੰਘ। ਪਿਛਲੇ ਸਮੇਂ ਤੋਂ ਫੌਜ ਦੇ ਵਿੱਚ, ਆਰਮੀ ਦੇ ਵਿੱਚ ਆਪਣੀ ਡਿਊਟੀ ਕਰ ਰਿਹਾ ਸੀ। ਬੜੀ ਮਿਹਨਤ ਤੇ ਬੜੇ ਤਸ਼ੱਦਦ ਦੇ ਨਾਲ ਮਾਪਿਆਂ ਨੇ ਉਹ ਆਪਣੇ ਬੱਚੇ ਨੂੰ ਪਾਲਿਆ, ਜਵਾਨ ਕੀਤਾ, ਭਰਤੀ ਕਰਵਾਇਆ। ਬਹੁਤ ਵੱਡੀਆਂ ਆਸਾਂ ਤੇ ਉਮੀਦਾਂ ਸੀ, ਪਰ ਅੱਜ ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਦੇ ਉੱਤੇ ਪਾਣੀ ਫਿਰ ਚੁੱਕਾ। ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ ਤੇ ਇਹ ਆਪਣੇ ਮਹਿਕਮੇ ਦੇ ਕੋਲੋਂ ਕਿ ਇਸ ਪਰਿਵਾਰ ਨੂੰ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਕਿਉਂਕਿ ਅੱਜ ਉਹਨਾਂ ਦੇ ਮਾਤਾ ਦੇ ਪਿਤਾ ਦੇ ਜੋ ਹਾਲਾਤ ਆ ਨਾ, ਉਹ ਬਿਆਨ ਨਹੀਂ ਕੀਤੇ ਜਾ ਸਕਦੇ।
ਪਿੰਡ ਵਾਸਤੇ ਕੀ ਮੰਗਦੇ ਹੋ ਜੀ ਉਹਨਾਂ ਨੂੰ?
ਤੇ ਪਿੰਡ ਵਾਸਤੇ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਨਾਂ ਤੇ ਕੋਈ ਇਹੋ ਜਿਹੀ ਯਾਦਗਾਰੀ ਬਣਾਈ ਜਾਵੇ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਹਮਣੇ ਬਣ ਕੇ ਸਾਰੇ ਆਉਣ ਵਾਲੇ ਨੌਜਵਾਨਾਂ ਨੂੰ ਵੀ ਇਹ ਪ੍ਰੇਰਨਾ ਮਿਲੇ ਜਿਹਦੇ ਤੋਂ ਕਿ ਵਾਕਿਆ ਹੀ ਇਹ ਸਾਡੇ ਪਿੰਡ ਦਾ ਨੌਜਵਾਨ ਸੀ, ਇਹਨੇ ਕੁਰਬਾਨੀ ਕੀਤੀ ਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਬਲੇਰ। ਇਹ ਸਾਡੇ ਪਿੰਡ ਦਾ ਜਿਹੜਾ ਸ਼ਹੀਦ ਨੌਜਵਾਨ ਆਇਆ ਸਰਦਾਰ ਜਗਰੂਪ ਸਿੰਘ ਹੌਲਦਾਰ, ਬਹੁਤ ਹੀ ਵਧੀਆ ਇਨਸਾਨ, ਬਹੁਤ ਲਾਇਕ ਬੱਚਾ ਸੀਗਾ। ਇਹ ਦੋ ਭਰਾ ਦੋਵੇਂ ਆਰਮੀ 'ਚ, ਇਹ ਛੋਟਾ ਸੀ, ਦੂਸਰਾ ਬ੍ਰਦਰ ਇਹਦਾ ਵੱਡਾ।
ਇਹਨਾਂ ਦੀ ਮੈਰਿਜ ਹੋਈ ਸੀ?
ਨਹੀਂ, ਇਹ ਅਨਮੈਰਿਡ ਹੈ ਜੀ, ਇਹਨਾਂ ਦੀ ਇੰਗੇਜਮੈਂਟ ਹੋਈ ਸੀ।
ਅੱਛਾ।
ਆਉਣ ਵਾਲੇ ਸਮੇਂ 'ਚ ਇਹਨਾਂ ਦੀ ਗਾਂਹ ਵਿਆਹ ਹੋਣਾ ਸੀ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ। ਹੁਣ ਪਰਿਵਾਰ ਦਾ ਬੁਰਾ ਹਾਲ ਹੈ ਜੀ। ਦੋ ਸਿਸਟਰਾਂ ਇਹਨਾਂ ਦੀਆਂ, ਉਹ ਮੈਰਿਜ ਉਹਨਾਂ ਦੀ ਹੋਈ ਹੈ।
ਤੇ ਕੀ ਮੰਗ ਕਰ ਤੇ ਕੀ ਮੰਗ ਕਰਦੇ ਹੋ ਵੀ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ?
ਮੰਗ ਹੁਣ ਇਹ ਹੈ ਜੀ, ਇਹ ਵਾਪਸ ਨਹੀਂ ਆ ਸਕਦਾ, ਕਿਉਂਕਿ ਜਿੱਡਾ ਵੱਡਾ ਘਾਟਾ ਇਹ ਪੂਰਾ ਨਹੀਂ ਹੋ ਸਕਦਾ। ਪਰ ਜਿਹੜਾ ਪਰਿਵਾਰ ਨੂੰ, ਉਹਨਾਂ ਦੇ ਬਜ਼ੁਰਗਾਂ ਮਾਤਾ ਨੂੰ ਜਿਹੜਾ ਕੋਈ ਆਪਦੀ ਇਹਨਾਂ ਦੀ ਆਪਦੀ ਸੌਖੀ ਜ਼ਿੰਦਗੀ ਜਿਹੜੀ ਲੰਘ ਸਕੇ, ਉਹਦੇ ਲਈ ਜੋ ਸਹੂਲਤ ਸਰਕਾਰ ਦਿੰਦੀ ਆਰਮੀ ਨੂੰ, ਸ਼ਹੀਦਾਂ ਨੂੰ, ਉਹ ਦਿੱਤੀ ਜਾਵੇ। ਉਹਦੇ ਨਾਲ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਆਪਣਾ ਭਗਵੰਤ ਮਾਨ ਜੀ ਨੂੰ, ਇਹਨਾਂ ਨੂੰ ਇੱਕ ਸਾਡੇ ਪਿੰਡ ਦੇ ਵਿੱਚ ਗੇਟ ਇਹਨਾਂ ਦਾ ਯਾਦਗਾਰੀ ਜਿਹੜਾ ਉਹ ਲਾਇਆ ਜਾਵੇ, ਜਾਂ ਸਟੇਡੀਅਮ, ਜਿਵੇਂ ਸਾਡੇ ਆਹ ਸਾਰੇ ਘਰ ਦੀ ਵੀ ਮੰਗ ਹੈ, ਘਰ ਵਾਲਿਆਂ ਦੀ ਵੀ ਔਰ ਨਗਰ ਦੀ ਵੀ। ਸੋ ਸਾਡੀ ਬੇਨਤੀ ਹੈ ਜੀ, ਇਹ ਜ਼ਰੂਰ ਹੋਣਾ ਚਾਹੀਦਾ।